ਜੇਕਰ ਤੁਸੀਂ ਵੀ ਬਿਨਾਂ ਕਿਸੇ ਆਈਡੀ ਪ੍ਰੂਫ ਤੋਂ ਕਿਸੇ ਵੀ ਸ਼ਖਸ ਨੂੰ ਆਪਣੇ ਘਰ ਦੇ ਅੰਦਰ ਵਾੜ ਲੈਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ। ਕਿੰਨਾ ਘਾਤਕ ਸਾਬਤ ਹੋ ਸਕਦਾ ਹੈ ਕਿਸੇ ਨੂੰ ਵੀ ਆਪਣੇ ਘਰ ਦੇ ਅੰਦਰ ਵਾੜਨਾ, ਇਸ ਖਬਰ ਤੋਂ ਹੁਣ ਤੁਸੀਂ ਅੰਦਾਜ਼ਾ ਲਗਾਓ। ਦੱਸ ਦਈਏ ਕਿ ਇਹ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਖਬਰ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੋਈ ਹੈ। ਇੱਕ ਡਾਕਟਰ ਦੇ ਘਰ ਕੁਝ ਅਣਪਛਾਤੇ ਨੌਜਵਾਨ ਆਉਂਦੇ ਨੇ ਤੇ ਵੱਡੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਜਾਂਦੇ ਨੇ। ਦਰਅਸਲ ਇੱਕ ਡਾਕਟਰ ਦੇ ਘਰ ਦੋ ਅਣਪਛਾਤੇ ਲੋਕ ਗੇਟ ਖੜਕਾਉਂਦੇ ਨੇ ਤੇ ਜਦ ਡਾਕਟਰ ਦੇ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਉਹ ਕੌਣ ਨੇ, ਤਾਂ ਉਹ ਕਹਿੰਦੇ ਨੇ ਕਿ ਅਸੀਂ ਵਾਈਫਾਈ ਲਾਉਣ ਵਾਲੇ ਹਾਂ ਤੇ ਅਸੀਂ ਤੁਹਾਡੇ ਵਾਈਫਾਈ ਦੇ ਵਿੱਚ ਕੁਝ ਅਪਡੇਟ ਕਰਨਾ ਹੈ। ਇਸ ਤੋਂ ਬਾਅਦ ਉਸ ਡਾਕਟਰ ਦੇ ਵੱਲੋਂ ਉਹਨਾਂ ਨੂੰ ਘਰ ਦੇ ਅੰਦਰ ਲਿਜਾਇਆ ਜਾਂਦਾ ਹੈ ਤੇ ਜਦ ਇਹ ਦੋ ਸ਼ਖਸ ਇਸ ਡਾਕਟਰ ਦੇ ਘਰ ਅੰਦਰ ਚਲੇ ਜਾਂਦੇ ਨੇ ਤੇ ਉਸ ਡਾਕਟਰ ਦੇ ਵੱਲੋਂ ਉਹਨਾਂ ਦਾ ਆਈਡੀ ਪ੍ਰੂਫ ਮੰਗਿਆ ਜਾਂਦਾ ਹੈ, ਜਿਸ ਤੋਂ ਬਾਅਦ ਇਹ ਦੋ ਨੌਜਵਾਨ ਆਖਦੇ ਨੇ ਕਿ ਸਭ ਤੋਂ ਪਹਿਲਾਂ ਸਾਨੂੰ ਪਾਣੀ ਪਿਲਾ ਦਿਓ, ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ। ਜਦ ਇਹ ਡਾਕਟਰ ਰਸੋਈ ਦੇ ਅੰਦਰੋਂ ਪਾਣੀ ਲੈਣ ਜਾਂਦਾ ਤਾਂ ਉਸ ਦੌਰਾਨ ਹੀ ਇਹ ਨੌਜਵਾਨਾਂ ਦੇ ਵੱਲੋਂ ਉਸ ਡਾਕਟਰ ਦੇ ਪਿਤਾ ਦੇ ਬੰਦੂਕ ਤਾਣ ਲਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਉਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਇਹ ਪੂਰੀ ਘਟਨਾ ਦਾ ਇੱਕ CCTV video ਵੀ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੰਦੂਕ ਤਾਣ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਘਰ 'ਚ ਰੱਖਿਆ ਕੈਸ਼ ਤੇ ਘਰ 'ਚ ਪਏ ਸੋਨੇ ਨੂੰ ਇਹ ਚੋਰੀ ਕਰਕੇ ਲੈ ਜਾਂਦੇ ਨੇ ਤੇ ਬੜੇ ਹੀ ਆਸਾਨੀ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਜੇਕਰ ਤੁਸੀਂ ਵੀ ਕਿਸੇ ਨੂੰ ਇੰਜ ਹੀ ਆਪਣੇ ਘਰ ਵਾੜ ਲੈਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਤੇ ਆਪਣੇ ਉਹਨਾਂ ਰਿਸ਼ਤੇਦਾਰਾਂ ਤੱਕ ਇਹ ਖਬਰ ਪਹੁੰਚਾਓ ਤਾਂ ਕਿ ਹੋਰ ਕਿਸੇ ਨਾਲ ਅਜਿਹਾ ਨਾ ਹੋ ਸਕੇ। ਤੇ ਆਓ ਤੁਹਾਨੂੰ ਪੀੜਤ ਦੇ ਜ਼ੁਬਾਨੀ ਹੀ ਸੁਣਾਉਂਦੇ ਹਾਂ ਕਿ ਕਿੰਜ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਭਾਜੀ, ਮੈਂ ਦੁਪਹਿਰੇ ਬਾਈ ਪ੍ਰੋਫੈਸ਼ਨ ਡਾਕਟਰ ਹਾਂ, ਕਲੀਨਿਕ ਆਪਣਾ ਆਫ ਕਰਕੇ ਘਰ ਖਾਣਾ ਖਾਣ ਗਿਆ ਸੀਗਾ ਤੇ ਮੈਂ ਤੇ ਮੇਰੇ ਫਾਦਰ ਸਾਹਿਬ ਖਾਣਾ ਖਾ ਕੇ ਰੈਸਟ ਕਰ ਰਹੇ ਸੀਗੇ ਤੇ ਬਾਹਰ ਦੀ ਬੈਲ ਵੱਜੀ ਹੈ ਤੇ ਮੈਂ ਗੇਟ ਖੋਲ੍ਹਿਆ ਜਾ ਕੇ, ਦੋ ਅਣਪਛਾਤੇ ਲੜਕੇ ਸੀਗੇ ਤੇ ਕਹਿੰਦੇ ਕਿ ਤੁਹਾਡਾ ਵਾਈਫਾਈ ਜੀਓ ਦਾ ਵਾ? ਮੈਂ ਕਿਹਾ ਹਾਂਜੀ ਭਾਜੀ। ਕਹਿੰਦੇ ਜੀ ਅਪਡੇਟ ਕਰਨਾ ਹੈ। ਮੈਂ ਕਿਹਾ ਆ ਜਾਓ। ਅੰਦਰ ਆਏ ਨੇ। ਅੰਦਰ ਆਉਣ ਤੋਂ ਬਾਅਦ ਮੈਂ ਉਹਨਾਂ ਨੂੰ ਕਿਹਾ ਕਿ ਭਾਜੀ ਮੈਨੂੰ ਆਪਣਾ ਆਧਾਰ ਕਾਰਡ, ਉਹ ਸੌਰੀ, ID card ਦਿਖਾਓ ਜੀਓ ਦਾ। ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭਾਜੀ ID card ਦੇਣੇ, ਤੁਸੀਂ ਸਾਨੂੰ ਇੱਕ ਕੁਰਸੀ ਦੇ ਦਿਓ ਤੇ ਨਾਲ ਪਾਣੀ ਦੇ ਦਿਓ। ਤੇ ਮੈਂ ਉਹਨਾਂ ਵਾਸਤੇ ਜਦੋਂ ਪਾਣੀ ਲੈਣ ਗਿਆ ਵਾਂ, ਜਿੱਦਾਂ ਹੀ ਮੈਂ ਪਾਣੀ ਲੈ ਕੇ ਆਇਆ, ਉਹਨਾਂ ਨੇ ਪਿਸਟਲ ਕੱਢ ਕੇ ਮੇਰੀ ਵੱਖੀ ਤੇ ਲਗਾ ਦਿੱਤੀ ਤੇ ਮੈਨੂੰ ਮੇਰੇ ਫਾਦਰ ਸਾਹਿਬ ਵਾਲੇ ਕਮਰੇ 'ਚ ਲੈ ਗਏ। ਉੱਥੇ ਜਾ ਕੇ ਸਾਨੂੰ ਦੋਵਾਂ ਨੂੰ ਧਮਕੀ ਲਾਈ ਹੈ ਕਿ ਤੁਸੀਂ ਗੋਲੀ ਖਾਣੀ ਹੈ ਜਾਂ ਤੁਹਾਡੇ ਕੋਲ ਜੋ ਹੈਗਾ ਉਹ ਤੁਸੀਂ ਕੱਢ ਦਿਓ।
ਤੇ ਮੈਂ ਉਹਨਾਂ ਨੂੰ ਬੜੀ ਰਿਕੁਐਸਟ ਕੀਤੀ, ਬੜੇ ਤਰਲੇ ਮਾਰੇ ਉਹਨਾਂ ਦੇ, ਬਟ ਉਹ ਨਹੀਂ ਮੰਨੇ। ਹਾਰ ਕੇ ਲਾਸਟ ਉਹਨਾਂ ਨੇ ਜਦੋਂ ਮੇਰੇ ਫਾਦਰ ਸਾਹਿਬ ਦੇ ਨੂੰ ਗਨ ਪੁਆਇੰਟ ਤੇ ਲਿਆ ਤੇ ਫਿਰ ਮੈਂ ਡਰਦੇ ਮਾਰੇ ਨੇ ਆਪਣੀ ਅਲਮਾਰੀ ਖੋਲ੍ਹ ਦਿੱਤੀ ਤੇ ਮੇਰੇ ਲੋਕਰ 'ਚ ਜੋ ਵੀ ਸਮਾਨ ਸੀ ਉਹ ਸਾਰਾ ਲੈ ਗਏ।
ਕਿਸ ਤਰ੍ਹਾਂ ਸੀ, ਮਤਲਬ ਕੀ ਉਹਨਾਂ ਦੀ ਵੇਸ਼ਭੂਸ਼ਾ, ਮੂੰਹ ਢੱਕੇ ਸੀ, ਕਿਸ ਤਰ੍ਹਾਂ, ਮਤਲਬ ਮੋਨੇ ਹੀ ਸਰਦਾਰ ਹੀ ਕੌਣ ਸੀ?
ਟੋਪੀਆਂ ਪਾਈਆਂ ਸੀ ਭਾਜੀ, ਐਨਕਾਂ ਲਗਾਈਆਂ ਸੀਗੀਆਂ। ਲੜਕੇ ਮੈਨੂੰ ਪੰਜਾਬੀ ਨਹੀਂ ਸੀ ਲੱਗ ਰਹੇ, ਹਿੰਦੀ ਤੇ ਪੰਜਾਬੀ ਮਿਕਸ ਕਰਕੇ ਬੋਲਦੇ ਪਏ ਸੀਗੇ ਉਹ।
ਪਿਸਟਲ ਇੱਕੋ ਹੀ ਉਹਨਾਂ ਕੋਲ?
ਹਾਂਜੀ, ਇੱਕੋ ਹੀ ਸੀਗੀ ਭਾਜੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਗਏ ਫਿਰ?
ਨੁਕਸਾਨ ਭਾਜੀ ਮੇਰਾ 10,000 ਰੁਪਇਆ ਕੈਸ਼ ਸੀਗਾ, ਇੱਕ ਮੋਬਾਈਲ ਸੀ ਸੈਮਸੰਗ ਨੋਟ ਤੇ ਇੱਕ ਗੋਲਡ ਸੀਗਾ ਮੇਰੇ ਕੋਲ, ਜਿਹੜੀ ਸਾਡੀ ਕਹਿ ਲਓ ਜੱਦੀ ਪੁਸ਼ਤੀ ਜਮ੍ਹਾਂ ਪੂੰਜੀ ਸੀਗੀ, ਉਹ ਸਾਰੇ ਲੈ ਗਏ।
ਅੱਗੇ ਆਇਓ। ਕੈਸ਼ ਵਗੈਰਾ ਵੀ ਸੀ?
10,000 ਰੁਪਇਆ ਕੈਸ਼ ਸੀਗਾ, ਗੋਲਡ ਹੈਗਾ ਸੀ 250 ਗ੍ਰਾਮ ਦੇ ਕਰੀਬ।
ਤੇ ਪੁਲਿਸ ਨੂੰ ਕੰਪਲੇਂਟ ਕਰਤੀ ਫਿਰ?
ਹਾਂਜੀ ਸਰ, ਪੁਲਿਸ ਨੂੰ ਕੰਪਲੇਨ ਕਰਤੀ ਹੈ ਜੀ। ਡਿਪਟੀ ਸਾਹਿਬ ਆਪ ਆਏ ਸੀ, SHO ਸਾਹਿਬ ਆਪ ਆਏ ਸੀਗੇ, ਆ ਕੇ ਸਾਰਾ ਮੌਕੇ ਦਾ ਮੁਆਇਨਾ ਕਰਕੇ ਵੇਰਵਾ ਲੈ ਕੇ ਤੇ ਚਲੇ ਗਏ ਸੀ।
ਤੇ ਹੁਣ ਤੁਸੀਂ ਥਾਣੇ?
ਫੋਰੈਂਸਿਕ ਟੀਮ ਵੀ ਆਈ ਸੀ, ਉਹ ਵੀ ਆਪਣੇ ਫਿੰਗਰਪ੍ਰਿੰਟ ਵਗੈਰਾ ਲੈ ਗਏ ਨੇ।